ਕਿੱਥੇ ਜੇ ਖੜਾ ਰਿਕਾਰਡ ਤੋੜੀਏ ਸੈਮੀਫਾਈਨਲ ਫਾਈਨਲ ਦੇ ਵਿੱਚ। ਉਹ ਸੋਹਣਿਆ, ਆਓ ਸਾਹਮਣੇ ਅਗਲੀ Kabaddi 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 Kabaddi. ਵਿਸ਼ਾਲ ਗੱਦੀ ਖੇੜੀ ਵਾਲਾ, ਵਿਸ਼ਾਲ ਗੱਦੀ ਖੇੜੀ ਵਾਲਾ ਵਿਸ਼ਾਲ। ਪਰ ਨੰਬਰ ਜਿਹੜਾ ਇੰਡੀਆ ਦੀ ਟੀਮ ਦਾ ਨਹੀਂ, ਇਹ ਕੈਨੇਡਾ ਦੀ ਟੀਮ ਦਾ, 14 ਤੇ 22।
ਕਾਲਿਆ, ਰੱਬ ਤੈਨੂੰ ਤਰੱਕੀ ਦੇਵੇ।
ਔਰ ਆਪਾਂ ਥੋੜਾ ਜਿਹਾ ਗਰਾਊਂਡ ਨੂੰ ਕਲੀਅਰ ਰੱਖੀਏ। ਬਹੁਤ ਬਹੁਤ ਧੰਨਵਾਦ ਹੈ। ਆਓ ਸਾਹਮਣੇ ਟਿੰਕੂ ਬਰਾਰਾ, ਟਿੰਕੂ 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 ਉਰਫ ਸ਼ੀਲੂ, ਉਰਫ ਸ਼ੀਲੂ, ਉਰਫ ਸ਼ੀਲੂ ਤੇ ਟਿੰਕੂ, ਟਿੰਕੂ ਤੇ ਸ਼ੀਲੂ ਤੇ ਰਵੀ। ਆਓ ਲੱਗ ਗਿਆ ਜੱਫਾ, ਲੱਗ ਗਿਆ ਜੱਫਾ, ਲੱਗ ਗਿਆ ਜੱਫਾ ਤੇ ਨੰਬਰ ਜਾਫੀ ਦੇ ਹਿੱਸੇ ਜਾ ਜੁੜਿਆ।
ਸ਼ੀਲੂ ਛਾਇਆ ਵਿੱਚ ਦੁਨੀਆ ਦੇ, ਮੰਗੜਦੀ ਕੋਨੇ ਕੋਨੇ ਤੋਂ, ਇਹਦਾ ਵਿੱਚ ਗਰਾਉਂਡਾ ਖਾ ਦੁਨੀਆ ਡਰੇ ਕਰੋਨੇ ਤੋਂ। ਸ਼ੀਲੂ ਦਾ ਦੌਰ ਹੈ ਔਰ ਸਪਾਈਡਰਮੈਨ ਤੇ ਫਰਿਆਦ ਦਾ ਵੀ ਦੌਰ। ਆਓ ਦੇਖਦੇ ਵੀ ਜੋੜੀਆਂ ਮਸ਼ਹੂਰ ਨੇ। ਇਧਰਲੇ ਪਾਸੇ ਸਪਾਈਡਰਮੈਨ ਖੇਡ ਕਬੱਡੀ ਦਾ ਕਲਸੀਆਂ ਵਾਲਾ, ਕਿ ਜੱਫਾ ਕਲਸੀਆਂ ਵਾਲੇ ਦਾ ਵੀ ਦੁੱਖ ਤੋੜਦਾ, ਘੋੜਾ ਮਾਰਵਾੜੀ ਕੋਈ ਜਿਵੇਂ ਕੰਨ ਜੋੜਦਾ।
ਨੰਬਰ ਨੋਟ ਕਰਿਓ। ਹਾਂਜੀ ਅਮਰੀਕ ਬਾਈ।
ਲਓ ਸਾਹਮਣੇ ਕਹਿੰਦੇ ਰਵੀ ਕੈਲਰਵ ਅਗਲੀ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਸ਼ੀਲੂ ਵਰਗੇ ਚਾਰ ਨੇ, ਅਮਨ ਵਰਗੇ, ਆਓ ਬਿਉਰੇ ਦੇ ਤਿੰਦਰ ਵਰਗੇ, ਆਓ ਮਨੀਸ਼ ਵਰਗੇ। ਲਓ ਸਾਹਮਣੇ ਇਸ ਵੇਲੇ ਬਹੁਤ ਸੋਹਣੀ ਕੋਸ਼ਿਸ਼ ਕੀਤੀ ਹੋਈ ਹੈ। ਇਹਦਾ ਦੌਰ ਹੈ, ਇਹਦਾ ਨਾਮ ਹੈ, ਇਹਦੀ ਚੜ੍ਹਾਈ ਹੈ, ਇਹਦੀ ਚਰਚਾ, ਇਹਦਾ ਜ਼ਿਕਰ ਬੂਟਿਆ ਥਾਂ ਥਾਂ ਤੇ।
ਇਹਦਾ ਜ਼ਿਕਰ ਕਹਿੰਦੇ ਥਾਂ ਥਾਂ ਤੇ ਹੁੰਦਾ ਹੈ। ਥਾਈ
ਸ਼ੱਕਰਪੁਰ ਪਿੰਡ ਹੈ। ਆਓ ਸਾਹਮਣੇ ਕਹਿੰਦੇ ਸ਼ਾਜੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਅੱਜ ਕਹਿੰਦੇ ਸੰਸਾਰ ਕੱਪ ਉਹ ਬਾਗੜੀਆਂ ਦੇ ਵਿੱਚ ਖੇਡਿਆ ਜਾ ਰਿਹਾ।
ਇਹ ਇਧਰਲੇ ਬੰਨੇ ਵੇਖੀਏ ਮੇਰੇ ਮਿੱਤਰੋ, ਸ਼ਹਿਜ਼ਾਦ ਤੇ ਸ਼ੀਲੂ, ਸ਼ੀਲੂ ਤੇ ਸ਼ਹਿਜ਼ਾਦ, ਟੱਕਰ ਟੱਕਰ ਸਿਰ ਦੀ, ਮੇਲਾ ਚੋਟੀ ਦਾ ਐਨ ਕਹਿੰਦੇ ਮੁਕਾਬਲਾ ਸਿਰੇ ਦਾ ਚੱਲ ਰਿਹਾ ਹੈ। ਤਿੰਨ ਕੁ ਮੁਕਾਬਲੇ ਬਾਕੀ ਨੇ, ਸਾਰੇ ਟੌਪ ਦੇ ਖੇਡੇ ਜਾਣੇ ਆ। ਇਧਰਲੇ ਬੰਨੇ ਗੱਦੀ ਖੇੜੀ ਵਾਲਾ ਗੱਭਰੂ ਕਬੱਡੀ ਪਾ ਰਿਹਾ, ਫਰਿਆਦ ਤਿਆਰ, ਕਲਸੀਆਂ ਵਾਲਾ ਤਿਆਰ। ਜੱਫਾ ਲੱਗੂ ਤੇ ਬੱਲੇ ਬੱਲੇ ਹੋਣੀ ਹੈ, ਰੇਡਰ ਭੱਜੂ ਤੇ ਬੱਲੇ ਬੱਲੇ ਹੋਣੀ ਹੈ। ਆਓ ਸਾਹਮਣੇ ਮੁਕਾਬਲਾ ਗੱਦੀ ਖੇੜੀ ਵਾਲਾ, ਆਓ ਸ਼ਕਰਪੁਰੀਆ, ਆਓ ਸ਼ਕਰਪੁਰੀਆ, ਕਮਾਲ ਹੁੰਦੀ ਹੋਈ ਮੇਰੇ ਮਿੱਤਰੋ ਰਵੀ ਦੀ ਰੇ
ਖਿੱਚ ਦਾ ਕੇਂਦਰ ਹੋਵੇਗਾ, ਉਹ ਟਾਈਮ ਆਵੇਗਾ ਤੇ ਦੁਨੀਆ ਨੂੰ ਦੱਸਾਂਗੇ। ਪੀਤੇ ਨੇ ਕਹਿੰਦੇ ਕੇਟਲੀ ਵਾਲੇ ਨੂੰ ਆਵਾਜ਼ ਮਾਰੀ ਹੈ, ਚਾਹ ਦਾ ਕੱਪ ਭਰ ਲਿਆ ਕਿ ਆ ਜਾ ਜ਼ਿੰਦਗੀ ਇਹ ਬਹਿ ਕੇ ਚਾਹ ਪੀਂਦੇ ਆ, ਤੂੰ ਵੀ ਥੱਕ ਗਈ ਹੋਵੇਂਗੀ, ਸਾਨੂੰ ਭਜਾਉਂਦੇ ਆ ਭਜਾਉਂਦੇ ਆ, ਤੂੰ ਵੀ ਥੱਕ ਗਈ ਹੋਵੇਂਗੀ।
ਇਹ ਮੋੜ ਲਿਆ ਢੇਰੀਏ ਤੋਂ, ਆ ਮੋੜ ਲਿਆ ਢੇਰੀਏ ਤੋਂ, ਪਰ ਨੰਬਰ। ਵਾਹ ਉਹ ਰਵੀ ਤਗੜਾ ਸੋਹਣਿਆ, ਵਾਹ ਚੋਟੀ ਦਾ ਮੈਚ, ਫਸਵੀਂ ਟੱਕਰ ਹੈ ਇੱਕ
ਦਾ ਕਬੱਡੀ ਕੱਪ ਮੈਨੂੰ ਅੱਜ ਵੀ ਚੇਤੇ ਹੈ। ਉਹ ਮੈਂ ਸ਼ਕਰਪੁਰੇ ਬਿਆਨ ਕੀਤਾ ਸੀ, ਮੈਂ ਕਿਹਨੂੰ ਵੰਗਾਰ ਪਾਈ, ਮੈਂ ਕਿਵੇਂ ਗਿਆ ਸਾਂ। ਲੋਕੀ ਕਹਿੰਦੇ ਮੱਖਣ ਵਾਲੀ ਦਾ ਭਾਣਜਾ ਅੱਜ ਮੂੰਹ ਤੇ ਮਾਰੀ ਆਉਂਦਾ।
ਮੈਂ ਗਾਣੇ ਜੇ ਪਾਉਣ ਲੱਗ ਗਿਆ ਕਿ ਮੈਂ ਬਿਜ਼ੀ ਐ, ਮੈਂ ਉੱਥੇ ਜਾਣਾ। ਮੈਂ ਡਰਦਾ ਸੀਗਾ ਜਿੱਦਾਂ ਦਾ ਹੁਣ ਦੌਰ ਚੱਲ ਰਿਹਾ, ਕੋਈ ਮੂਹਰੇ ਨਾ ਕਵੇ ਆਉਣਾ ਕਿ ਲੈ ਕੇ ਜਾਈਏ। ਮੱਲੀ ਸਾਹਿਬ ਕਹਿੰਦੇ ਅਮਰੀਕ ਡਰਨਾ ਪੁੱਤਰਾ, ਮੈਂ ਸਮਝਦਾ ਤੈਨੂੰ।
ਫਰਿਆਦ ਫਰਿਆਦ ਗੱਦੀ ਖੜੀ ਵਾਲਾ ਵਿਸ਼ਾਲ, ਟੱਕਰ ਸਿਰੇ ਦੀ ਹੈ। ਆਹ ਲੱਗ ਗਿਆ ਜੱਫਾ ਮੇਰੇ ਮਿੱਤਰੋ। ਦੂਜੀ ਵਾਟਰ ਬ੍ਰੇਕ ਹੋਈ ਹੈ ਇਸ ਮੈਦਾਨ ਦੇ ਵਿੱਚ।
ਕਪੂਰਥਲੇ ਦੇ ਬਾਕੜੀਏ 'ਚ ਵਰਲਡ ਕੱਪ ਹੋਇਆ ਸੀ, ਉਦੋਂ ਆ ਖੇਡੇ ਸਨ, ਇੱਕ ਇਤਿਹਾਸ ਬਣ ਜਾਣਾ। ਆਉਣ ਵਾਲਾ ਸਮਾਂ ਬਾਤਾਂ ਪੈਣਗੀਆਂ। ਆ ਸ਼ੀਲੂ ਹੈ, ਆਓ ਸ਼ਾਜੀ ਹੈ, ਆ ਸ਼ੀਲੂ ਹੈ, ਆਓ ਸ਼ਾਜੀ ਹੈ। ਕਬੱਡੀ ਚੋਟੀ ਦੀ, ਆ ਚੋਟੀ ਦਾ ਰੇਡਰ।
ਐਨ ਬਹਿ ਜਾ ਬਹਿ ਜਾ ਹੋਈ ਪਈ ਆ ਮੈਦਾਨ ਦੇ ਵਿੱਚ ਮੇਰੇ ਮਿੱਤਰੋ, ਸਿਰਾ ਲੱਗਿਆ ਪਿਆ। ਆਹ ਮੁੰਡੇ ਦੀ ਵੀ ਚਰਚਾ ਪੂਰੀ ਦੁਨੀਆ ਦੇ ਵਿੱਚ ਹੈ। ਇਹ ਕਹਿੰਦੇ ਬੜੀ ਸਿਆਣੀ ਕੌਡੀ ਪਾਉਂਦਾ ਹੈ, ਬੜੀ ਬੰਨ ਕੇ ਜੇ ਕੌਡੀ ਪਾਉਂਦਾ ਹੈ। ਲਓ ਸਾਹਮਣੇ ਕਹਿੰਦੇ ਇੰਦੂ ਰੁੜਕੇ ਵਾਲੇ ਦੀ ਪਾਈ ਹੋਈ ਰੇਡ, ਕਹਿੰਦੇ ਸਰਦਾਰੀ ਕਾਇਮ ਹੈ। ਆਓ ਸਾਹਮਣੇ ਕੀ ਬਣ ਗਿਆ, ਸਾਰਾ ਟੱਬਰ ਪੈ ਗਿਆ ਜਿਵੇਂ 751 ਬਣਾਉਣੀ ਹੁੰਦੀ ਹੈ। ਆਹ ਤਾਂ ਕਹਿੰਦੇ ਸਿਰੇ ਦੀ ਟੱਕਰ ਹੋਈ ਹੈ। ਆਓ ਸਾਹਮਣੇ ਦੁਨੀਆ ਨੇ ਉਹ ਵੀ ਭਾਰੀ ਗਿਣਤੀ ਵਿੱਚ ਇਸ ਮੈਚ ਦਾ ਆਨੰਦ ਮਾਣਦੀਆਂ ਨੇ। ਟੱਕਰ ਸਿਰੇ ਦੀ ਹੈ, ਗੱਲ ਤਾਕੜ ਗੋਗੜੀਆਂ ਦੀ ਹੈ, ਗੱਲ ਕਹਿੰਦੇ ਰਵੀ ਦੀ ਹੈ। ਆਹ ਤਾਕੜ ਗੋਗੜੀਆਂ ਵਾਲਾ ਮੇਰੇ ਮਿੱਤਰੋ ਬਹਿ ਗਿਆ ਕੈਂਚੀ ਪਾ ਕੇ, ਵੱਜਦੇ ਪੰਪ, ਲੱਗਦਾ ਜ਼ੋਰ, ਉੱਡਦੀ ਕਰਦ, ਬੱਲੇ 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 ਤੇ
ਆਓ ਬੱਲੇ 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 ਹੋ ਗਈ ਜੱਟੀਏ। ਪਾਉਣ ਦੇ ਲਈ ਵਧ ਗਿਆ ਖੇਡ ਦੇ ਮੈਦਾਨ ਦੇ ਵਿੱਚ। ਅੱਜ ਫੇਰ ਫੇਰ ਕੇ ਪੈਂਦੀ ਹੈ। ਇੱਕ ਗੱਲ ਪੱਕੀ ਹੈ, ਉਹਨਾਂ ਹਿਰਨੀਆਂ ਦੀ ਉਮਰ ਕੋਈ ਜ਼ਿਆਦਾ ਲੰਮੀ ਨਹੀਂ ਹੁੰਦੀ। ਉਹ ਜਿਹੜੀਆਂ ਸ਼ੇਰ ਦੀ ਜੂਹ ਚੋਂ ਪਾਣੀ ਪੀਣਾ ਗਿੱਝ ਜਾਂਦੀਆਂ, ਉਹਨਾਂ ਹਿਰਨੀਆਂ ਦੀ ਉਮਰ ਕੋਈ ਜ਼ਿਆਦਾ ਲੰਮੀ ਨਹੀਂ ਹੁੰਦੀ। ਆਓ ਇੰਦਰਜੀਤ ਬੱਲੇ ਬੱਲੇ ਕਰਵਾ ਗਿਆ,
ਬੱਲੇ ਬੱਲੇ ਕਰਵਾ ਗਿਆ। ਮੈਨੂੰ ਲੱਗਦਾ ਵੀ ਦੋ ਸਾਹਮਣੇ ਮੇਰੇ ਮਿੱਤਰੋ, ਏ ਉਹੀ ਜਾਫੀ ਉਹੀ ਰੇਡਰ, ਉਹੀ ਜਾਫੀ ਉਹੀ ਰੇਡਰ, ਸ਼ੀਲੂ ਤੇ ਸ਼ਹਿਜ਼ਾਦ ਬਾਗੜੀਆਂ ਦੇ ਟੱਕਰ ਸਿਰੇ ਦੀ ਟੱਕਰ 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 ਤੇ ਨੰਬਰ।
ਪੀਤਾ ਕਹਿੰਦਾ ਸਿਰਾ।
ਹਾਂਜੀ।
ਸਿਰਾ ਮਿਹਰ ਕਰੇ ਪ੍ਰਮਾਤਮਾ। ਰਵੀ ਦਿਉਰੇ ਵਾਲਾ ਕਬੱਡੀ ਪਾਉਣ ਦੇ ਲਈ ਵੱਧ ਗਿਆ ਮੇਰੇ ਮਿੱਤਰੋ। ਉਧਰ ਪ੍ਰਸ਼ਾਸਨ ਦਾ ਦਿਲ ਤੋਂ ਧੰਨਵਾਦ ਹੈ, ਬਹੁਤ ਵੱਡੀ ਜ਼ਿੰਮੇਵਾਰੀ ਅਦਾ ਕੀਤੀ ਹੈ ਪ੍ਰਸ਼ਾਸਨ ਦਾ, ਦਿਲ ਤੋਂ ਧੰਨਵਾਦ ਹੈ। ਇਹ ਵਰਲਡ ਕੱਪ ਹੈ, ਇਹ ਸੰਸਾਰ ਕੱਪ ਹੈ, ਦੁਨੀਆ ਦੇ ਦੇਸ਼ ਖੇਡ ਗਏ।
ਬਹੁਤ ਤਕੜਾ ਮੈਚ।